ਮੈਂ ਸੁਣਦਾ ਹੁੰਨਾ ਵੀ ਜਿੰਨੇ ਸਾਡੇ ਜੱਟ ਭਾਈਚਾਰੇ ਚੋਂ ਟਰੱਕ ਲੈ ਲੈਣ, ਉਹ ਤਾਂ ਕਹਿੰਦੇ ਹੁੰਦੇ ਵੀ ਕਿਸ਼ਤਾਂ ਟੁੱਟ ਗਈਆਂ, ਮਾਰੇ ਗਏ, ਰਗੜੇ ਗਏ। ਵੀ ਤੁਸੀਂ ਸੇਠ ਕਿਵੇਂ ਕਾਮਯਾਬ ਹੋ ਜਾਂਦੇ? ਕੀ ਫਾਰਮੂਲਾ ਤੁਹਾਨੂੰ ਕੋਈ ਹੁੰਦਾ ਤੁਹਾਡੇ ਕੋਲ? ਸਾਨੂੰ ਤਾਂ ਦੱਸੋ ਮਾੜਾ ਜਿਹਾ।
ਅਮਲੀ ਨਹੀਂ, ਅਮਲੀ ਫੀਮ ਖਾਣ ਲੱਗ ਜਾਂਦਾ, ਫਿਰ ਛੱਡ ਜਾਂਦਾ, ਫਿਰ ਦੁਬਾਰਾ ਲੱਗਦਾ, ਉਹੀ ਕੰਮ ਟਰੱਕਾਂ ਵਾਲਿਆਂ ਦਾ।
ਹਾਂ, ਤੁਸੀਂ ਵੀ ਟਰੱਕਾਂ 'ਚ ਹੀ ਹੋ?
ਹਾਂਜੀ ਹਾਂਜੀ
ਹਾਂ ਜੀ, ਟਰੱਕਾਂ 'ਚ।
ਵੀ ਇਹ ਤਾਂ ਕਰੜਾ ਹੁੰਦਾ ਕੰਮ ਟਰੱਕਾਂ ਵਾਲਾ, ਵੀ ਖੱਜਲ ਖੁਆਰੀ ਵਾਲਾ ਕੰਮ ਹੁੰਦਾ।
ਹਾਂਜੀ ਹਾਂਜੀ।
ਵੀ ਤੁਸੀਂ ਦੁਕਾਨਾਂ ਤੇ ਬਹਿਣ ਵਾਲੇ ਬੰਦੇ ਵੀ ਆਹ ਕਿਹੜੇ ਚੱਕਰਾਂ 'ਚ ਪਏ?
ਸ਼ੌਂਕ ਹੀ ਸੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਬੜੀ ਕਮਾਲ ਦੀ ਗੱਲ ਆ ਵੀ ਆਪਣੇ ਕੋਲੇ 1964 ਮਾਡਲ ਆ ਟਾਟਾ ਮਰਸਡੀ, ਜਿਹੜਾ ਤੁਸੀਂ ਅੱਗੇ ਮਾਨਕ ਦੇ ਗਾਣਿਆਂ 'ਚ ਸੁਣਦੇ ਹੁੰਦੇ ਸੀਗੇ ਗੱਲਬਾਤ, ਇਹ ਉਹੀ ਟਰੱਕ ਆ ਤੇ ਸ਼ਿੰਗਾਰਿਆ ਪਿਆ, ਰੀਝਾਂ ਲਾਈਆਂ ਪਈਆਂ ਨੇ। ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਵਿੱਚ ਆ। ਇਹ ਸਾਡੇ ਨਾਲ ਵਿਜੇ ਕੁਮਾਰ ਜੀ ਹੋਣਗੇ, ਬਾਈ ਗਗਨ ਤੇ ਬਾਈ ਚਰਨਾ। ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਟਰੱਕ ਬਾਰੇ। ਬਾਈ ਜੀ, ਕਦੋਂ ਲਿਆ ਸੀ ਟਰੱਕ ਇਹ ਭਲਾ ਤੁਸੀਂ?
ਇਹ 1979 ਚ ਲਿਆ ਸੀ ਜੀ ਇਹ।
ਅੱਛਾ, ਤੇ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਆਪਾਂ ਇਹ ਟਰੱਕ ਹੀ ਲੈਣੇ? ਹੋਰ ਵੀ ਕੰਮ ਧੰਦੇ ਬਹੁਤ ਸੀ ਉਦੋਂ ਤੱਕ ਨਹੀਂ?
ਕੰਮ ਟਰੱਕਾਂ ਦੇ ਕੰਮ ਸੀ ਜੀ ਬਸ ਸਾਡਾ।
ਉਹ ਹੋਰ ਹੈ ਨਹੀਂ ਸੀ ਕੰਮ ਉਦੋਂ ਵਾਲੇ ਕੋਈ?
ਨਹੀਂ ਹੈ ਨਹੀਂ ਸੀ ਜੀ ਕੰਮ।
ਠੀਕ ਹੈ, ਤੇ ਸ਼ੌਂਕ ਫੇਰ ਕਿਵੇਂ ਪਿਆ ਇਹ?
ਤੇ ਟਰੱਕਾਂ ਦਾ ਬਸ ਟਰੱਕਾਂ 'ਚ ਹੀ ਸੀ, ਟਰੱਕਾਂ ਦਾ ਸ਼ੌਂਕ ਸੀ ਜੀ ਬਸ ਮੁੱਢੋਂ ਹੀ।
ਠੀਕ ਹੈ, ਕੋਈ ਪਰਿਵਾਰ 'ਚ ਹੋਰ ਵੀ ਸੀ ਕੋਈ ਚਲੋ ਸੀ ਜਿੱਥੋਂ ਸ਼ੌਂਕ ਪੈ ਗਿਆ ਜਾਂ ਉਹੀ ਮਨ ਕੀਤਾ?
ਨਹੀਂ, ਵੱਡੇ ਭਾਈ ਸਾਹਿਬ ਸੀ ਇਹ ਗੱਡੀ ਤੇ ਲੱਗੇ ਵੇ।
ਅੱਛਾ, ਕੀ ਕਰਦੇ ਸੀ ਉਹ?
ਟਰੱਕਾਂ ਤੇ ਸੀ ਜੀ ਉਹ ਵੀ।
ਅੱਛਾ, ਟਰੱਕਾਂ ਤੋਂ ਫਿਰ ਤਾਂ ਕਰਕੇ ਲੈ ਲਿਆ।
ਹਾਂ ਹਾਂ ਹਾਂਜੀ ਹਾਂਜੀ, ਚੱਲੀਆਂ ਰਹੀਆਂ ਗੱਡੀਆਂ ਜੀ।
ਤੇ ਫਿਰ ਇੱਕ ਗੱਲ ਹੋਰ ਮੈਨੂੰ ਦੱਸੋ, ਸਵਾਲ ਅੱਗੇ ਵੀ ਮੈਂ ਇੱਕ ਦੋ ਸੇਠਾਂ ਨੂੰ ਪੁੱਛਿਆ ਸੀ ਵੀ ਇਹ ਤਾਂ ਕਰੜਾ ਹੁੰਦਾ ਕੰਮ ਟਰੱਕਾਂ ਵਾਲਾ, ਵੀ ਖੱਜਲ ਖੁਆਰੀ ਵਾਲਾ ਕੰਮ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਵੀ ਤੁਸੀਂ ਦੁਕਾਨਾਂ ਤੇ ਬਹਿਣ ਵਾਲੇ ਬੰਦੇ ਵੀ ਆਹ ਕਿਹੜੇ ਚੱਕਰਾਂ 'ਚ ਪਏ?
ਸ਼ੌਂਕ ਹੀ ਸੀ, ਨਾਲ ਜਾਂਦੇ ਸੀ ਅਸੀਂ ਤਾਂ।
ਅੱਛਾ, ਵੀ ਨਾਲ ਜਾਂਦੇ ਸੀ।
ਹਾਂ, ਨਾਲ ਜਾਂਦੇ ਸੀ ਅਸੀਂ ਤਾਂ, ਨਾਲ ਹੀ ਰਿਹਾ ਮੈਂ ਤਾਂ ਗੱਡੀ ਦੇ।
ਠੀਕ ਹੈ, ਠੀਕ ਆ। ਤੇ ਬਾਈ ਜੀ ਫਿਰ ਕੀ ਕੀ ਢੋਂਦੇ ਰਹੇ ਇਹਦੇ ਤੇ ਫਿਰ ਸਮਾਨ?
ਕਪਾਹ, ਨਰਮਾ, ਕਣਕ ਜੀ।
ਅੱਛਾ, ਇਹੀ ਸੀ।
ਹਾਂਜੀ।
ਠੀਕ ਆ। 1964 ਮਤਲਬ ਡੀਜ਼ਲ ਡੂਜ਼ਲ ਕੀ ਰੇਟ ਹੁੰਦਾ ਸੀ ਫਿਰ?
1 ਰੁਪਈਆ ਲੀਟਰ ਸੀ ਜੀ।
ਸਾਰਾ 1 ਰੁਪਈਆ ਹੀ। ਤੇ ਕਿ ਤੁਸੀਂ ਕਦੋਂ ਲਿਆ ਸੀ, ਕਿਹੜੇ ਸਾਲ ਚ ਲਿਆ ਸੀ?
79 ਚ ਜੀ।
79 ਚ।
ਹਾਂਜੀ
64 ਮਾਡਲ 79 ਚ, ਥੋੜੇ ਸਮੇਂ ਬਾਅਦ ਹੀ ਲੈ ਲਿਆ ਤੁਸੀਂ, ਹੈ ਨਾ ਇਹ?
ਹਾਂਜੀ।
ਤੇ ਇੱਕ ਮੈਂ ਹੁੰਦੇ ਵੀ ਗੱਡੀ ਹੁੰਦੀ ਹੈ ਇੱਕ ਵੀ ਯਾਰ ਭੰਨ ਤੋੜ ਬਹੁਤ ਕਰਦੀ ਸੀ, ਇੱਕ ਹੁੰਦਾ ਵੀ ਲੋਹਾ ਚੰਗਾ ਸੀ ਸਾਡੇ ਲਈ, ਤੇ ਉਵੇਂ ਮਤਲਬ ਕਿਵੇਂ ਰਿਹਾ ਲੋਹਾ?
1 ਰੁਪਈਏ ਦਾ ਨੁਕਸਾਨ ਨਹੀਂ ਕੀਤਾ ਜੀ, 1 ਰੁਪਈਏ ਦਾ ਵੀ ਇਹਨੇ ਗੱਡੀ ਨੇ।
ਹਾਂ,
ਰਿਪੇਅਰ ਨਹੀਂ ਸੀ ਇਹਦੀ 1 ਰੁਪਈਏ ਦੀ ਜੀ। ਨਾ ਜਾਂ 1 ਰੁਪਈਏ ਦੀ ਵੀ।
ਅੱਛਾ, 1 ਰੁਪਈਏ ਦੀ ਰਿਪੇਅਰ ਨਹੀਂ ਕੱਢੀ। ਤੇ ਫਿਰ ਨਾਲ ਜਾਂਦੇ ਰਹੇ ਹੋ ਤੁਸੀਂ ਨਾਲ?
ਨਾਲ ਜਾਂਦੇ ਰਹੇ ਜੀ।
ਕਿੱਥੋਂ ਕਿਹੜੇ ਕਿਹੜੇ ਰੂਟ ਤੇ ਚੱਲਦੀ ਸੀ ਫਿਰ ਇਹ?
ਦਿੱਲੀ ਜੀ, ਬੀਕਾਂ ਬੂਕਾ ਨੇਰ ਸਾਰੇ ਜਾਂਦੇ ਰਹੇ।
ਹਾਂ, ਸਾਰੇ ਘੁੰਮਦੇ ਰਹੇ ਹੋ।
ਹਾਂਜੀ ਹਾਂਜੀ।
ਤੇ ਉਹਨਾਂ ਵੇਲੇ 'ਚ ਸੜਕਾਂ ਛੁੜਕਾਂ ਮਾੜੀਆਂ ਸੀ ਜਿਵੇਂ ਬਾਹਲੀਆਂ ਸੁਣਦੇ ਆ, ਫਿਰ ਦਿੱਕਤ ਨਹੀਂ ਸੀ ਹੁੰਦੀ? ਮੋਬਾਈਲ ਮੂਲ ਵੀ ਨਹੀਂ ਸੀ ਹੁੰਦੇ, ਫੋਨ ਵੀ ਨਹੀਂ ਸੀ ਹੁੰਦੇ।
ਨਹੀਂ ਨਹੀਂ ਨਹੀਂ, ਪੂਰਾ ਦਿੱਕਤ ਨਹੀਂ ਜੀ ਕੋਈ ਨਹੀਂ।
ਤੇ ਅੱਗੇ ਬਚਤ ਹੁੰਦੀ ਸੀ ਜਾਂ ਹੁਣ ਹੋਣ ਲੱਗੀ ਆ?
ਉਦੋਂ ਬਚਤ ਵਧੀਆ ਸੀ ਜੀ।
ਇੱਕ ਗੱਲ ਹੋਰ ਆ, ਜਿਵੇਂ ਮੈਂ ਸੁਣਦਾ ਨਾ ਵੀ ਜੱਟ ਭਾਈਚਾਰੇ ਦੇ ਸਾਡੇ ਬੰਦੇ ਕਹਿ ਦਿੰਦੇ ਆ ਵੀ ਟਰੱਕਾਂ 'ਚ ਬਚਤ ਬੁਚਤ ਹੈ ਨਹੀਂ ਕਿ ਰਗੜੇ ਗਏ, ਮਾਰੇ ਗਏ, ਤੇ ਤੁਸੀਂ ਕਿਵੇਂ ਕਾਮਯਾਬ ਹੋ ਗਏ ਤੇ ਕਿਵੇਂ ਹੋਏ?
ਇਹਨਾਂ 'ਚ ਹੀ ਹੋਏ ਆ ਜੀ ਅਸੀਂ ਤਾਂ ਕਾਮਯਾਬ।
ਕੀ ਫਾਰਮੂਲਾ ਸੀਗਾ ਇਹਦਾ?
ਫਾਰਮੂਲਾ ਕੀ ਜੀ, ਬਸ ਇਹਨਾਂ ਨੇ ਹੀ ਪੈਸੇ ਜੋੜ ਜੋੜ ਕੇ ਲੋਹਾ ਹੀ ਕਰੋ।
ਇਹ ਲੋਹਾ ਜੀ ਆਏ ਆ ਬਰ ਦੇਣ ਵਾਲਾ ਲੋਹਾ ਜੀ, ਸਭ ਤੋਂ ਯੂਨੀਅਨ ਦੀ ਪੁਰਾਣੀ ਗੱਡੀ, ਸਭ ਤੋਂ ਨਵੀਂ ਗੱਡੀ ਇਹ ਆਪਣੇ ਕੋਲੇ ਆ ਜੀ।
ਅੱਛਾ,
21 ਮਾਡਲ ਆਪਾਂ ਨਵਾਂ 55 25 ਪਾਇਆ ਜੀ ਹੁਣ, ਇਹਦੀ ਬਦੌਲਤ ਜੀ, ਇਹ ਲੋਹੇ ਦੀ ਬਦੌਲਤ
ਅੱਛਾ, ਇਹ ਪੂਰਾ ਬਰਕਤ ਵਾਲੀ ਚੀਜ਼ ਰਹੀ।
ਪੂਰੇ ਜਿੰਨਾ ਕਹਿ ਦੋ ਜੀ।
ਤੇ ਇੱਕ ਇਮਾਨਦਾਰੀ, ਇੱਕ ਕੰਮ ਨਕਲ ਆਪ ਨਾਲ ਤੁਰਨਾ, ਇਹ 'ਚ ਫਰਕ ਬਹੁਤ ਪੈਂਦਾ ਹੋਊ ਬਾਈ,
ਹਾਂ ਹਾਂ
ਬਹੁਤ ਫਰਕ ਪੈਂਦਾ ਜੀ।
ਹਨਾ?
ਤੇ ਠੀਕ ਆ। ਬਾਈ ਚਰਨਾਂ ਨਾਲ ਚਲਾਉਂਦਾ ਰਿਹਾ ਗੱਡੀ ਬਾਈ?
ਹਾਂਜੀ ਹਾਂਜੀ ਹਾਂਜੀ।
ਹੁਣ ਸਾਂਝੀਆਂ ਵੀ ਆ?
ਸਾਂਝੇ ਆ ਜੀ, ਪੰਜ ਘੋੜੇ ਸਾਂਝੇ ਆ ਜੀ।
ਪੰਜ ਘੋੜੇ ਸਾਂਝੇ ਆ, ਉਹ ਇਹਦੇ ਕਰਕੇ ਹੀ ਆ।
ਇਹਦੇ ਕਰੇ ਇਹਦੇ ਸਾਰੇ ਹੀ ਇਹਨੂੰ ਤੇ ਦੇਣਾ ਇਹਦੀ।
ਜਿਹੜਾ ਹੁਣ ਇਹ ਤੋਂ ਕਮਾਉਂਦੇ ਆ, ਇਹਦੇ ਉੱਤੇ ਹੀ ਲਾਉਣੇ ਆ ਜੀ। ਹੁਣ ਪੈਨਸ਼ਨ ਵਾਲਾ ਕੰਮ ਆ ਵੀ ਜਿਹੜੀ ਇਹਦੀ ਪੈਨਸ਼ਨ ਆ ਗਈ, ਇਹਦੇ ਉੱਤੇ ਹੀ ਲਾ ਦੇਣੀ ਆ ਜੀ।
ਹਾਂ, ਨਹੀਂ ਸਹੀ ਗੱਲ ਆ।
ਬਹੁਤ ਟਾਈਮ ਇਹਨੇ ਖਵਾਤਾ ਜੀ ਸਾਨੂੰ।
ਹਾਂ, ਬਈ ਤੁਹਾਨੂੰ ਵੀ ਸ਼ੌਂਕ ਹੈਗਾ ਫਿਰ ਬਾਈ?
ਹੁਣ ਅਸੀਂ ਇਹਦੇ ਉੱਤੇ ਹੀ ਲਾ ਦੇਣਾ ਜੀ ਪੈਸੇ।
ਹਾਂਜੀ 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 ਹਾਂਜੀ।
ਨਹੀਂ ਠੀਕ ਆ ਗੱਲ ਬਾਈ, ਸਵਾਦ ਆ ਗਿਆ। ਗੱਲ ਇਉਂ ਆ ਵੀ ਰੰਗ ਰੁੰਗ ਹੁਣ ਹੁਣੇ ਕਰਾਇਆ ਇਹ, ਕਿੱਥੋਂ ਕਰਾਇਆ?
ਹਾਂਜੀ, ਮੋਗਿਓਂ ਕਰਾਇਆ ਜੀ।
ਮੋਗਿਓਂ ਕਰਾ ਕੇ ਲਿਆਂਦਾ ਜੀ, ਬਾਬਾ ਪੇਂਟਰ ਮੋਗੇ, ਬਹੁਤ ਪੁਰਾਣਾ ਉਹ ਆ ਜੀ ਪੇਂਟਰ। ਉਹ ਤੋਂ ਮੋਗਿਓਂ ਕਰਾਇਆ ਰੰਗ ਜੀ।
ਠੀਕ ਆ।
ਇਹਦਾ ਬਾਡੀ ਅੱਜ ਤੋਂ ਜਦੋਂ ਨਵੀਂ ਆਈ ਆ ਬਾਡੀ ਜੀ, ਕਲਕੱਤਾ ਬਾਡੀ ਮੇਕਰ ਤੋਂ ਲੱਗੀ ਸੀ ਜੀ ਬਾਡੀ। 31 ਸਾਲ ਪਹਿਲਾਂ ਜੀ।
ਚਮਨ ਨਵੀਂ
ਜੀ।
ਹੁਣ ਫੇਰ ਕਲਕੱਤੇ ਵਾਲਿਆਂ ਤੋਂ 70,000 ਰੁਪਏ ਦੇ ਕੇ ਅਸੀਂ ਫੇਰ ਉਵੇਂ ਕੰਮ ਕਰਾਇਆ।
70,000 ਲਾਤਾ। ਉਦੋਂ ਕਿੰਨੇ ਦਾ ਲਿਆ ਸੀ ਫਿਰ ਤੁਸੀਂ ਫਗਵਾੜਿਓਂ ਟਰੱਕ ਇਹ?
23,000 ਦਾ ਜੀ।
ਸਾਰਾ 23 ਦਾ ਹੀ।
23,000।
ਬੜਾ ਸਸਤਾ ਹਨਾ ਮਿਲ ਗਿਆ ਉਦੋਂ, ਪਰ ਉਦੋਂ 23,000 ਬਣਦਾ ਬਹੁਤ ਔਖਾ ਸੀ।
ਹਾਂਜੀ, ਉਦੋਂ ਮੈਂ ਪੱਕੀ ਫਿੱਕੀ। ਹਾਂਜੀ ਹਾਂਜੀ ਹਾਂਜੀ।
ਹੁਣ ਮੈਂ ਕਹਿੰਦਾ ਉਦੋਂ ਦੁੱਗਣਾ ਹੋਊਗਾ। ਹੁਣ ਤਾਂ ਤੁਸੀਂ ਮੈਂ ਕਹਿੰਦਾ ਕੀ ਵੇਚਣਾ ਇਹ?
ਨਾ ਜੀ, ਵਰਕ ਪਾੜ ਦੋ, ਭਾਵੇਂ 10 ਲੱਖ ਰੁਪਈਆ ਦੇਵੇ, ਅਸੀਂ ਤਾਂ ਨਹੀਂ ਵੇਚਦੇ ਜੀ ਇਹ।
ਅੱਛਾ, ਤਾਂ ਨਹੀਂ ਵੇਚਦੇ। ਇਹ ਟਾਟਾ ਮਰਸਡੀ ਮਤਲਬ ਦੋਨਾਂ ਨੇ ਇਕੱਠਿਆਂ ਨੇ ਕੰਪਨੀ ਚਲਾਈ ਸੀ, ਟਾਟਾ ਵਾਲਿਆਂ ਨੇ ਤੇ ਡੈਮਲਰ ਸੀਗਾ ਮਰਸਡੀ ਵਾਲਿਆਂ ਨੇ ਰਲ ਕੇ ਚਲਾਈ ਸੀ ਕੰਪਨੀ। 1900 ਮੈਂ ਕਹਿੰਦਾ 54 54 ਦੀ ਗੱਲ ਆ। ਉਹ ਇਹ 57 ਚ ਆਉਣ ਲੱਗੀਆਂ, 54 ਚ ਉਹਨਾਂ ਦਾ ਸਮਝੌਤਾ ਹੋਇਆ ਸੀਗਾ, ਕਿਉਂਕਿ ਉਹ 1964 ਲਿਖਿਆ ਵੀ ਹੋਇਆ ਵਾ।
57 ਚ ਆਈ ਹੈ ਜੀ ਇਹ ਬਸ।
ਤੇ ਡੀਜ਼ਲ ਡੂਜ਼ਲ ਕਿੰਨਾ ਕੁ ਖਾਂਦਾ ਸੀ ਇਹ?
ਡੀਜ਼ਲ ਕਿਹੜਾ ਜੀ, 1000 ਰੁਪਈਆ ਦਾ ਖਾਂਦਾ ਜੀ ਮੋਗੇ ਦਾ ਸਾਰਾ ਹੀ ਇਹ ਤਾਂ। ਹੁਣ ਵੀ ਪੂਰੀ ਬਹੁਤ ਜ਼ਿਆਦਾ ਐਵਰੇਜ ਹੈ ਜੀ ਇਹ ਤਾਂ।
ਅੱਛਾ, ਐਵਰੇਜ ਚੰਗੀ ਸੀ ਇਹਦੀ ਬਾਈ? ਤੇ ਹੁਣ ਤਾਂ ਗੱਡੀਆਂ ਬਾਈ ਇਹ ਬਹੁਤ ਘੱਟ ਹੋਣਗੀਆਂ।
ਬਹੁਤ
ਹੁਣ ਤਾਂ ਇੱਕ ਦੋ ਹੀ ਹੈ ਜੀ ਮੰਡੀ ਸਾਰੀ।
ਇਹ ਹੈ ਨਹੀਂ ਜੀ, ਸ਼ੌਂਕ ਨਹੀਂ ਕਿਸੇ ਨੂੰ,
ਚਿੱਟੇ ਸ਼ੇਰਾਂ ਵਾਂਗੂ ਜੀ 5-4 ਹੀ ਰਹਿ ਗਈਆਂ ਜੀ ਬਸ ਇਹ।
ਚਿੱਟੇ ਸ਼ੇਰਾਂ ਵਾਂਗੂ 4-5 ਹੀ ਰਹਿ ਗਈਆਂ।
ਪਰ ਉਹ ਵੀ ਟੁੱਟੀਆਂ ਫੁੱਟੀਆਂ ਰਹਿ ਗਈਆਂ ਜੀ, ਉਹ ਨਹੀਂ ਸੰਭਾਲ ਲਈ।
ਸਭ ਤੋਂ ਵਧੀਆ ਗੱਡੀ ਇਹੀ ਹੈ ਜੀ।
ਸਭ ਤੋਂ ਵਧੀਆ ਗੱਡੀ ਇਹ ਜੀ।
ਸਭ ਤੋਂ ਵਧੀਆ ਲਿਸ਼ਕੀ ਰੰਗ ਰੂੰਗ ਥੋੜਾ ਬੜਾ ਕਰਾਇਆ, ਲੋਗੋ ਲੂਗੋ ਲਾਏ ਹੋਏ ਆ, ਨਾਲ ਨਾਲ ਦੇ ਹੀ ਆ ਬਾਈ ਇਹ।
ਹਾਂਜੀ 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 ਹਾਂ ਹਾਂ।
ਹਾਂਜੀ ਹਾਂ, ਆਹ ਲੋਗੋ ਵੀ ਜੀ, ਠੀਕ ਆ
ਹਾਂ,
ਆਹ ਲੋਗੋ ਨਾਲ ਦਾ ਜੀ, ਸਾਰਾ ਸਮਾਨ ਨਾਲ ਦਾ ਜੀ।
ਜੀ, ਆਹ ਸਾਰਾ ਸਮਾਨ ਹੈ ਬਾਡੀ ਦਾ, ਬਾਡੀ ਪਾਰਟ ਸਾਰਾ ਨਾਲ ਦਾ ਜੀ ਇਹਦਾ।
ਆਹ ਲਿਖੋ ਵੀ ਟਾਟਾ ਮਰਸਡੀ ਬੈਂਜ਼ ਲਿਖਿਆ ਹੋਇਆ ਵਾ ਇੱਥੇ ਹੈ ਨਾ ਬਾਈ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ।
ਇਹਦਾ ਮੁੱਲ ਬਹੁਤ ਆ ਇਹਦਾ।
64 ਮਾਡਲ ਦਾ ਲੋਗੋ ਹੈ ਜੀ।
ਹਾਂ, 64 ਮਾਡਲ ਦਾ। ਤੇ ਬਾਈ ਫਿਰ ਤੁਸੀਂ ਵੀ ਚਲਾਈ ਚਲੂਈ ਕਦੇ ਕਦੇ?
ਨਹੀਂ ਜੀ ਨਹੀਂ, ਇਹਨੂੰ ਸ਼ੌਂਕ ਹੀ ਹੈ ਜੀ ਬਸ ਕੰਮ ਧੰਦੇ ਦਾ ਨਾਲ ਆ।
ਸ਼ੌਂਕ ਹੀ ਆ, ਠੀਕ ਆ। ਤੇ ਕਿੰਨੇ ਸਿਲੰਡਰ ਆ ਇਹ?
6 ਸਿਲੰਡਰ ਜੀ।
ਤੇ ਫਿਰ ਕੰਮ ਤੂੰ ਮਤਲਬ ਜਿਵੇਂ ਆਪ ਹੀ ਕਰ ਦਿੰਦੇ ਸੀ ਰਿਪੇਅਰ ਪੂਰ ਕੇ ਕਰਾਉਂਦੇ ਸੀ ਕਿਤੋਂ?
ਕੋਈ ਨਹੀਂ, ਮੁਫਤ ਵਾਂਗੂ, ਬਾਕੀ ਇਹਦਾ ਨੌਲੇਜ ਬਹੁਤ ਹੈ ਜੀ ਆਪਾਂ ਨੂੰ ਨਾਲ।
ਅੱਛਾ, ਠੀਕ ਆ। ਤੇ ਆਜੋ ਦੇਖੀਏ ਇੱਧਰਲੇ ਪਾਸਿਓਂ ਵੀ ਆ ਲਾਈਟਾਂ ਲੂਟਾਂ ਕਿਵੇਂ, ਸਾਰਾ ਸਹੀ ਸੀ, ਓਕੇ ਕੰਮ?
ਸਾਰਾ ਓਕੇ ਜੀ।
ਆਹ ਤਾਂ ਬਾਅਦ ਚ ਤੁਹਾਡੇ ਲਾ ਲਏ ਹਨਾ ਹੁਣ ਸ਼ੌਂਕ ਦੇ ਤੌਰ ਤੇ।
ਹਾਂ ਹਾਂ, ਆਹ ਲਾਇਆ ਜੀ ਇੱਧਰ।
ਤੇ ਅੰਦਰੋਂ ਵੀ ਦੇਖੀਏ ਤੇ ਕਿਵੇਂ ਆ?
ਹਾਂਜੀ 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 ਹਾਂਜੀ।
ਠੀਕ ਆ। ਤੇ ਬਾਈ ਤੁਸੀਂ ਅੰਦਰ ਉਧਰ ਦੀ ਆਇਓ, ਆਪਾਂ ਅੰਦਰੋਂ ਚੜ੍ਹ ਕੇ ਦੇਖਦੇ ਇਹਦੇ ਚ ਕਿਵੇਂ ਆ। ਦਰਸ਼ਕੋ ਤੁਹਾਨੂੰ ਮੈਂ ਦੱਸਦੇ ਵੀ ਟਰੱਕ ਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਅੱਜ ਵੀ ਕਿਵੇਂ ਆ ਅੰਦਰੋਂ, ਹੋਰ ਵੀ ਗੱਲਾਂ ਬਾਤਾਂ ਅੱਜ ਆਪਾਂ ਕਰਨੀਆਂ। ਆਜੋ ਮੇਰੇ ਨਾਲ। ਅੱਛਾ ਠੀਕ। ਤੇ ਆਹ ਗੇਅਰ ਹੋ ਗਿਆ ਹਨਾ ਬਾਈ, ਕਿੰਨੇ ਗੇਅਰ ਹੁੰਦੇ ਸੀ ਇਹਦੇ?
ਹਾਂਜੀ ਹਾਂ, ਇਹਦੇ ਗੇਅਰ 5 ਹੈ ਜੀ।
5 ਗੇਅਰ, ਠੀਕ ਆ।
ਹਾਂ, ਮੀਟਰ ਸਾਰੇ ਚੱਲਦੇ ਆ ਜੀ।
ਆਹ ਮੀਟਰ ਆਹ ਸਾਰੇ ਚੱਲਦੇ। ਇੱਕ ਬਾਈ ਭੀੜਾ ਜਿਹਾ ਥਾਂ ਵਾਲਾ, ਮਗਰ ਪੈਣ ਪੂਣ ਨੂੰ ਨਹੀਂ ਦਿੱਤਾ ਹੁੰਦਾ ਥਾਂ, ਬਸ ਇੱਕ ਬੰਦਾ ਹੀ ਹੁੰਦਾ, ਦੋ ਹੁੰਦੇ
ਹਾਂਜੀ, ਨਹੀਂ ਐਂ ਪੈ ਜਾਂਦੇ ਸੀ,
ਇੱਕ ਹੁੰਦਾ
ਸੀ।
ਉਹ ਪੈ ਜਾਂਦੇ ਇੱਕ ਥੱਲੇ ਪੈ
ਕਨੈਕਟਰ ਪੈਰਾਂ 'ਚ ਪੈ ਜਾਂਦਾ ਜੀ।
ਇੱਥੇ ਥੱਲੇ ਪੈ ਜਾਂਦਾ।
ਹਾਂ, ਥੱਲੇ ਪੈ ਜਾਂਦੇ।
ਅੱਛਾ ਹਾਂ, ਇਹ ਥਾਂ ਤੇ ਪੈ ਜਾਂਦੇ ਸੀ।
ਹਾਂ, ਥੱਲੇ ਆਪਦਾ ਲੀੜਾ ਸਿੱਟਦਾ ਹੀ ਪੈ ਜਾਂਦਾ ਜੀ।
ਵੀ ਟਰੱਕਾਂ ਵਾਲੇ ਦੀ ਜ਼ਿੰਦਗੀ ਔਖੀ ਹੁੰਦੀ ਆ। ਕਹਿੰਦੇ ਹੁੰਦੇ ਵੀ ਜਦੋਂ ਆਪਾਂ ਜਾਂਦੇ ਆ ਸੂਰਤ ਲਈ ਨੂੰ ਜਾਂ ਕਹਿੰਦੇ ਵੀ ਨਹਾਉਣ ਨੂੰ ਪਾਣੀ ਵੀ
ਬਹੁਤ ਸਭ।
ਪਹਿਲਾਂ ਤਾਂ ਤਪੱਸਿਆ ਸੀ ਜੀ,
ਨਹੀਂ ਮਿਲਦਾ।
ਕੀ ਪਤਾ ਕਿੱਥੇ ਖਰਾਬ ਹੋਣੀ,
ਸਹੂਲਤਾਂ ਦਾ ਹੋਣਾ ਪਹਿਲਾਂ ਤਪੱਸਿਆ ਸੀ ਇਹਦੀ।
ਜਿੱਥੇ ਖਰਾਬ ਹੋ ਗਈ ਰਾਤ ਨੂੰ ਕੀ ਪਤਾ ਰੋਟੀ ਮਿਲੇ ਨਾ ਮਿਲੇ ਜੀ, 2 ਦਿਨ ਵੀ ਖੜੀ ਰਵੇ ਆਈ ਹੈ।
ਹਾਂ, ਇਹ ਚੱਕਰ ਠੀਕ ਆ। ਆਹ ਦੇਖੋ ਵੀ ਦਰਸ਼ਕ, ਇਸ ਕਿਸਮ ਦਾ ਕੈਬਨ ਜਿਹਾ ਲੱਗਿਆ ਹੋਇਆ ਵਾ ਇਹਦੇ ਤੇ। ਕਿੰਨੇ ਲੀਟਰ ਡੀਜ਼ਲ ਪੈ ਜਾਂਦਾ ਸੀ ਇਹ ਚ ਇੱਕ ਵਾਰੀ ਚ?
160 ਲੀਟਰ ਜੀ।
160 ਲੀਟਰ ਪੈਂਦੇ ਜੀ।
160 ਲੀਟਰ ਪੈ ਜਾਂਦਾ ਸੀ।
ਨਾਲ ਦੀ ਵੀ ਟੈਂਕੀ ਹੈ ਜੀ।
ਮਾਲ ਦੀ ਟੈਂਕੀ ਆ। ਜੋ ਆਪਾਂ ਹੋਰ ਵੀ ਤਜਰਬੇ ਸਾਂਝੇ ਕਰਦੇ ਆ। ਆਹ ਲੱਕੜ ਦਾ ਲੱਗਿਆ ਹੋਇਆ ਨਾ, ਲੱਕੜ ਲੱਗੀ ਹੋਈ ਇੱਥੇ।
ਹਾਂਜੀ, ਨਾਲ ਦੀ ਹੈ ਜੀ ਇਹ ਲੱਕੜ।
ਆ ਇੱਥੇ ਦਰਸ਼ਕੋ ਲੱਕੜ ਲੱਗੀ ਹੋਈ ਹੈ, ਨਾਲ ਦੀ ਆ। ਤੇ ਉਹ ਫਿਰ ਉਦੋਂ ਫਿਰ ਦਿੱਕਤ ਤਾਂ ਖੱਜਲ ਖੁਆਰੀ ਵੀ ਬਹੁਤ ਹੁੰਦੀ ਹੋਊਗੀ ਹਨਾ ਡਰਾਈਵਰਾਂ ਨੂੰ ਉਦੋਂ ਜ਼ਿੰਦਗੀ ਟਰੱਕਾਂ ਵਾਲਿਆਂ ਦੀ। ਹੁਣ ਵੀ ਔਖੀ ਹੋਈ ਆ, ਕੋਈ ਸੌਖੀ ਤਾਂ ਹੈ ਨਹੀਂਗੀ।
ਠੀਕ ਸੀ ਜੀ ਉਦੋਂ ਤਾਂ, ਇਦੋਂ ਵੀ ਵਧੀਆ ਸੀ।
ਉਹ ਅੱਗੇ ਅੱਗੇ ਕਹਿੰਦੇ ਵੀ ਜਿਵੇਂ ਹੋਟਲ ਹਾਟਲ ਨਹੀਂ ਸੀ ਹੁੰਦੇ, ਪੈਣ ਖਾਣ ਦਾ ਬਹੁਤ ਔਖਾ ਹੁੰਦਾ ਸੀ। ਜਿਵੇਂ ਗੁਜਰਾਤ ਲਈ ਜਾਂਦੇ ਸੀ ਤੇ ਪਾਣੀ ਵੀ ਕਹਿੰਦੇ ਪੀਣ ਨੂੰ ਮੁੱਲ ਦਾ ਹੀ ਮਿਲਦਾ ਹੁੰਦਾ ਸੀ।
ਹਾਂ ਹਾਂ, ਡੋਂਗੇ ਬੰਨੇ ਹੁੰਦੇ, ਕੂਨੇ ਬੰਨੇ ਹੁੰਦੇ ਸੀ ਨਾਲ,
ਕੂਨੇ ਬੰਨੇ ਹੁੰਦੇ ਸੀ ਹਨਾ,
ਟਿਊਬਾਂ ਬੰਨ ਲੈਂਦੀ, ਟਿਊਬਾਂ
ਟੂਬਾ ਬੰਨ੍ਹਦੇ ਨੇ।
ਟੂਬ ਪਾੜ ਕੇ ਬੰਨ ਦਿੰਦੇ ਸੀ, ਪਾਣੀ ਉਹਦੇ ਚ ਰੱਖ।
ਬਸ ਉਹ ਤੁਰੇ ਫਿਰਨਾ ਹਨਾ।
ਟਿਊਬ ਭਰ ਲੈਂਦੀ
ਤੇ ਇੱਕ ਦੂਜਾ ਹੋਰ ਜਿਵੇਂ ਗੱਡੀ ਵਾਲੇ ਦੇ ਲੰਘਣਾ, ਉਹਨੇ ਗਾਲ ਤੋਂ ਬਿਨਾਂ ਨਹੀਂ ਕੱਢ ਕੇ ਲੰਘਣਾ ਵੀ ਕਿੱਧਰ ਡਾਈ ਖੜੇ ਆ ਹਨਾ, ਇਹ ਵੀ ਹੁੰਦਾ ਸੀ
ਹਾਂਜੀ, ਉਹੀ।
ਇਹ ਤਾਂ ਟਰੱਕਾਂ ਦਾ ਹੁੰਦਾ ਹੀ
ਚੱਕਰ।
ਜੇ
ਰਹਿੰਦਾ ਜੀ,
ਇਹ ਤਾਂ ਹੁਣ ਵੀ ਆ ਜੀ,
ਟਰੱਕਾਂ ਵਾਲਿਆਂ ਨੂੰ
ਇਹ
ਰੋਂਗ ਸਾਈਡ ਲਈ ਆਉਂਦਾ
ਹੁਣ ਵੀ ਗਾਲਾਂ ਹੀ ਮਿਲਦੀਆਂ
ਤਾਂ ਹੁਣ ਵੀ ਹੈ ਜੀ।
ਜੀ, ਉਹਨੂੰ ਗਾਲ ਹੀ ਕੱਢਦੇ।
ਹਾਂ
ਜ਼ਿੰਦਗੀ ਤਾਂ ਹੁਣ ਵੀ ਟਰੱਕਾਂ ਵਾਲਿਆਂ ਦੀ ਉਵੇਂ ਆ ਜੀ, ਮਾੜੀਆਂ ਸਰਕਾਰਾਂ ਨਾਲ।
ਹਾਂ, ਕਿਵੇਂ ਮਤਲਬ ਇੱਕ ਤਾਂ ਹੁੰਦਾ ਵੀ ਹਨਾ, ਇੱਕ ਤਾਂ ਖਪੇ ਤੋੜੇ ਹੁੰਦੇ, ਉੱਧਰ ਕਿਰਾਇਆ ਭਾੜਾ ਨਹੀਂ ਕਈ ਵਾਰੀ ਟਾਈਮ ਤੇ ਮਿਲਿਆ ਹੁੰਦਾ, ਤੇ ਉਹਦੇ ਯਾਰ ਦੇਖ ਕਿੱਧਰ ਡਾਈ ਖੜਾ। ਖਰੇ ਵੀ ਕੰਮ ਸਾਰੀ ਮੈਂ ਕਹਿੰਦਾ ਦੁਨੀਆ ਦਾ ਅਗਰ ਪਹਿਲੇ ਨੰਬਰ ਤੇ ਕਿਸਾਨ ਆ, ਤੋਂ ਉਦੋਂ ਬਾਅਦ ਚ ਡਰਾਈਵਰ ਆਉਂਦੇ ਆ,
ਡਰਾਈਵਰ ਆਉਂਦੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜਿਨ੍ਹਾਂ ਨੇ ਉਹ ਅਨਾਜ ਢੋ ਕੇ ਦੂਜੇ ਥਾਂ ਲੈ ਕੇ ਜਾਣਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬੇਕਦਰੀ ਬਾਹਲੀ ਆ ਤੁਹਾਡੀ ਹਨਾ।
ਬਹੁਤ ਜ਼ਿਆਦਾ।
ਹਾਂਜੀ, ਐਵੇਂ ਹੀ ਹੈ ਜੀ ਬਸ।
ਤੇ ਹੁਣ ਬਚਤ ਵਾਲਾ ਧੰਦਾ ਰਿਹਾ ਕਿ ਨਹੀਂ ਰਿਹਾ?
ਨਹੀਂ ਰਿਹਾ ਜੀ।
ਹੁਣ ਨਹੀਂ।
ਨਹੀਂ ਜੀ ਰਿਹਾ,
ਨਹੀਂ, ਹੁਣ ਨਹੀਂ ਰਿਹਾ ਜੀ।
ਡੀਜ਼ਲ
ਬਸ ਇੱਕ ਸ਼ੌਂਕ ਨੂੰ ਲੋਕ ਤੁਰੇ ਫਿਰਦੇ ਆ ਜੀ, ਬਸ ਜਿਹੜੇ ਕੰਮ 'ਚ ਪੈ ਗਏ ਉਹ ਕੰਮ ਛੱਡ ਨਹੀਂ ਸਕਦੇ ਜੀ, ਬਚਤ ਵਾਲਾ ਕੋਈ ਉਹ ਨਹੀਂ ਜੀ।
ਹਾਂ
ਅਮਲੀ ਨਹੀਂ, ਅਮਲੀ ਫੀਮ ਖਾਣ ਲੱਗ ਜਾਂਦਾ, ਫਿਰ ਛੱਡ ਜਾਂਦਾ, ਫਿਰ ਦੁਬਾਰਾ ਲੱਗਦਾ।
ਹਾਂ,
ਉਹੀ ਕੰਮ ਟਰੱਕਾਂ ਵਾਲਿਆਂ ਦਾ।
ਤੁਸੀਂ ਵੀ ਟਰੱਕਾਂ 'ਚ ਹੀ ਹੋ?
ਹਾਂਜੀ ਹਾਂਜੀ,
ਹਾਂ ਜੀ, ਟਰੱਕਾਂ 'ਚ ਹੀ।
ਠੀਕ ਹੈ।
ਸ਼ੁਰੂ ਤੋਂ ਹੀ ਨਾਲ ਹੀ ਆ ਜੀ।
ਕਿ ਕਿਵੇਂ ਲੱਗਦਾ ਕੰਮ ਇਹ?
ਹਾਂ, ਕੰਮ ਸਾਨੂੰ ਤਾਂ ਵਧੀਆ ਲੱਗਦਾ, ਅਸੀਂ ਲੋਕਲ ਹੀ ਰਹਿੰਦੇ ਹਾਂ, ਬੜੀ ਦੂਰ ਨਹੀਂ ਜਾਂਦੇ। ਟਰੱਕ ਯੂਨੀਅਨ ਦਾ ਕੰਮ ਹੀ ਕਰਦੇ ਹਾਂ।
ਠੀਕ ਆ। ਹਾਂ, ਇੱਥੇ ਯੂਨੀਅਨ ਹਾਲ ਸਿੰਘ। ਠੀਕ ਆ, ਠੀਕ ਆ।
ਪਹਿਲਾਂ ਬਾਹਰ ਵੀ ਜਾਂਦੇ ਸੀ, ਖੱਜਲ ਖੁਆਰੀ ਬਹੁਤ ਸੀ, ਬਚਤ ਬੁਚਤ ਹੈ ਨਹੀਂ।
ਅੱਗੇ ਸੁਣਦੇ ਸੀ ਵੀ ਯੂਪੀ ਜਾਪੀ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਸੀ, ਹੁੰਦੀਆਂ ਸੀ ਬਿਹਾਰ 'ਚ
ਬਿਹਾਰ 'ਚ ਸੀ ਜੀ, ਬਿਹਾਰ 'ਚ ਲੁੱਟ ਲੈਂਦੇ ਸੀ ਗੱਡੀਆਂ
ਹਾਂਜੀ ਹਾਂਜੀ,
ਬਹੁਤ ਲੁੱਟਦੇ, ਕਹਿੰਦੇ ਵੀ 15 15 ਇਕੱਠੀਆਂ ਹੋ ਕੇ ਜਾਂਦੀਆਂ ਸੀ ਹਨਾ, ਫੇਰ ਵੀ ਲੁੱਟ ਲੈਂਦੇ ਸੀ।
ਬਹੁਤ, ਫੇਰ ਵੀ ਲੁੱਟ ਲੈਂਦੇ। ਹਾਂ, ਕਿੱਲ ਲਾ ਦਿੰਦੇ ਸੀ, ਟਾਇਰ ਪੈਂਚਰ ਹੋ ਗਿਆ
ਕਿੱਲ ਲਾ ਦਿੰਦੇ ਜੀ, ਇੱਕ ਟਾਇਰ ਸਾਰੇ ਬਹਿ ਜਾਂਦੇ,
ਹਾਂ।
ਤੇ ਬਸ।
ਦੂਜੀਆਂ ਗੱਡੀਆਂ ਭੱਜ ਭੁੱਜ ਜਾਂਦੇ।
ਇੱਕ ਸੁਣਦੇ ਪਾਣੀ ਵੀ ਨਹੀਂ ਪੁੱਛਦੇ ਬੰਦੇ ਉਧਰ, ਮੈਂ ਸੁਣਿਆ ਵੀ ਐਏ ਆ।
ਹਾਂ, ਜਿਹੜੇ ਆਪਣੇ ਪੰਜਾਬੀ ਆ ਜੀ ਉਹੀ ਆ,
ਸਹੀ ਗੱਲ ਆ।
ਹਾਂ।
ਦੂਜੇ ਕਹਿੰਦੇ ਝਾਕ ਪਾ ਜੀ, ਉਹ ਤਾਂ ਕਹਿਣਗੇ ਸਾਡੇ ਕੰਨੀ ਕਿਵੇਂ ਝਾਕਦਾ ਦੱਸ।
ਬਾਕੀ ਦੂਜੇ ਨਹੀਂ
ਬਸ
ਬਿਲਕੁਲ ਨਾ, ਬਹੁਤ ਨਫ਼ਰਤ ਜ਼ਿਆਦੇ ਆ।
ਨਫ਼ਰਤ ਵਾਲਾ ਕੰਮ ਆ ਜੀ।
ਹਾਂਜੀ,
ਬਿਲਕੁਲ। ਉਹ ਨਾ ਉੱਥੇ ਦੇਖਿਆ ਵੀ ਆਮ ਟਰੱਕਾਂ ਇੱਕ ਤੋਂ ਨਹੀਂ, ਸਾਰਿਆਂ ਤੋਂ ਤੁਸੀਂ ਸੁਣ ਕੇ ਦੇਖੋਗੇ ਵੀ ਬਹੁਤ ਔਖੇ ਦਿਨ ਕੱਟੇ ਉਹਨਾਂ ਨੇ। ਲੁੱਟਾਂ ਖੋਹਾਂ ਕਈ ਵਾਰੀ ਬੰਦੇ ਉਧਰ ਹੀ ਖਪਾ ਦਿੰਦੇ ਸੀ, ਮੁੜਦੇ ਵੀ ਨਹੀਂ ਸੀ ਬਾਈ ਹਨਾ।
ਹੈਗੇ। ਹੈਗੇ ਸਾਡੇ ਪੱਤੋ ਦੀ
ਹੈ
ਸਾਡੀ ਯੂਨੀਅਨ ਦੇ ਨਹੀਂ ਮੁੜੇ।
ਗੱਡੀ ਆ ਜੀ, ਪੱਤੋ ਦੀ ਗੱਡੀ ਆ, ਨਾ ਮੁੰਡਾ ਮਿਲਿਆ ਨਾ ਗੱਡੀ ਮਿਲੀ ਆ, ਅੱਜ ਤੱਕ ਨਹੀਂ ਮਿਲੀ।
ਹਾਂਜੀ ਹਾਂ, ਬਿਲਕੁਲ ਇਹੋ ਜਿਹਾ ਕੁਝ ਕਰਦੇ ਸੀ। ਤੇ ਮੈਂ ਦੱਸਦਾ ਵੀ ਗੱਡੀ ਵਾਲੇ ਕਈ ਵਾਰੀ ਇਹਨਾਂ ਟਰੱਕਾਂ ਵਾਲਿਆਂ ਦੇ ਕਿੰਨੀ ਸਪੀਡ ਭੱਜਦਾ ਹੁੰਦਾ ਇਹ?
ਇਹ ਤਾਂ 70 75 ਤੇ ਮੌਜ ਨਾਲ।
70 75 ਤੇ ਜਾਣਾ, ਤੇ ਕਾਰ ਵਾਲਿਆਂ ਦੇ ਤੋਂ ਦੁੱਗਣੀ ਤੇ ਜਾਣਾ ਹੁੰਦਾ। ਵੀ ਉਹਨਾਂ ਨੂੰ ਆਦਤ ਹੁੰਦੀ ਹੈ ਵੀ ਜੇ ਸਾਈਡ ਜੀ ਮਾੜੀ ਜੀ ਨਾ ਮਿਲੇ, ਦੇਖ ਕਿੱਧਰ ਡਾਈ ਖੜਾ, ਗਾਲ ਤੋਂ ਬਿਨਾਂ ਨਹੀਂ ਬੋਲਣਾ। ਉਹ ਯਾਰ ਮਾੜੀ ਗੱਲ ਆ ਭਰਾ ਬਣ ਕੇ ਨਾ, ਉਹ ਨਾ ਕਰਿਆ ਕਰੋ। ਇਹ ਵੀ ਵਿਚਾਰੇ ਖਪੇ ਤਪੇ ਫਿਰਦੇ ਹੁੰਦੇ, ਇਹਨਾਂ ਦਾ ਕਿਹੜਾ ਜੀ ਕਰਦਾ ਤੁਰੇ ਫਿਰਨ ਨੂੰ, ਭਲੇ ਕਿ ਉਹ ਕੰਮ ਦੇ ਵਿੱਚ ਪਏ ਕਰਕੇ ਕਰਨਾ ਪੈਂਦਾ ਹਨਾ ਬਾਈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਤੁਸੀਂ ਡਰਾਈਵਰ ਵੀ ਰਹੇ ਹੋ ਬਾਈ, ਕਿਹੜੇ ਕਿਹੜੇ ਥਾਂ ਨੂੰ ਗਏ ਹੋ ਫਿਰ?
ਹਾਂਜੀ ਹਾਂ।
ਅਸੀਂ ਸਾਰੇ ਗੁਹਾਟੀ ਤਾਂ ਹੀ ਗਏ ਆ ਜੀ, ਗੁਜਰਾਤ।
ਤੇ ਗੁਹਾਟੀ 'ਚ ਕਿਵੇਂ ਮਾਹੌਲ ਹੁੰਦਾ ਸੀ?
ਮਾਹੌਲ ਜੰਗਲ ਹੁੰਦਾ ਜੀ, ਰਾਤ ਨੂੰ ਖੜ ਜਾਂਦੇ, ਦਿਨੇ ਤੁਰਦੇ ਆ।
ਹਾਂ, ਤੇ ਉਹ ਕੀ ਲੱਦਦੇ ਸੀ ਉੱਥੋਂ ਫਿਰ?
ਉਧਰੋਂ ਕੋਲਾ ਜੀ।
ਕੋਲਾ।
ਹੁਣ ਬੰਦ ਹੋ ਗਿਆ, ਹੁਣ ਕੋਈ ਜਾਂਦਾ ਨਹੀਂ ਮਾੜਾ ਮੋਟਾ।
ਹੁਣ ਕਿਹਨੇ ਜਾਣਾ ਫਿਰ ਹਨਾ, ਗੁਹਾਟੀ ਸਮੇਂ ਦੇ ਨਾਲ ਹੀ ਆ। ਠੀਕ ਆ ਗੱਲਬਾਤ ਬਈ। ਆਹ ਸੀ 1964 ਮਾਡਲ ਟਰੱਕ। ਇੱਕ ਤੁਸੀਂ ਦੱਸਦੇ ਸੀ ਵੀ ਹੁਣ ਇਨਕੀ ਫ੍ਰੀ ਸੇਵਾ ਲਾਉਣੀ ਹੈ, ਕੀ
ਹਾਂਜੀ ਹਾਂ, ਕੋਈ ਵਿਆਹ ਦਾ ਸਮਾਨ ਆ ਕੁੜੀ ਦਾ ਜੀ,
ਹਾਂਜੀ,
ਹੂੰ
ਜਿੱਥੇ ਮਰਜ਼ੀ ਆਲ ਪੰਜਾਬ 'ਚ ਛੱਡਣਾ ਜੀ, ਕੋਈ ਪੈਸਾ ਨਹੀਂ ਆਪਾਂ ਲੈਣਾ ਜੀ।
ਹੂੰ ਹੂੰ
ਇੱਕ ਫੋਨ ਕਰੋ ਬਸ, ਜਿੱਥੇ ਵੀ ਕੋਈ ਇੱਕ ਨਵਾਂ ਪੈਸਾ ਲੈਣਾ ਨਹੀਂ ਉਹਨਾਂ ਤੋਂ, ਗਰੀਬ ਬੰਦਾ ਜਿੱਥੇ ਮਰਜ਼ੀ ਸਮਾਨ ਛੁਡਵਾ ਲਓ ਜੀ ਸਾਥੋਂ।
ਜਿਹੜਾ ਗਰੀਬ ਬੰਦਾ ਉਹਨੂੰ ਫ੍ਰੀ ਛੱਡ ਕੇ।
ਹਾਂ, ਦੇਖੋ ਵੀ ਸੇਵਾ ਲਾਤੀ ਆ ਇਹਨਾਂ ਨੇ। ਗੱਲ ਇਉਂ ਆ ਵੀ ਇੱਥੇ ਯੂਨੀਅਨ ਨਿਹਾਲ ਸਿੰਘ ਵਾਲੀ ਚ ਸੰਪਰਕ ਕਰ ਸਕਦੇ ਹੋ ਤੁਸੀਂ ਹਨਾ। ਤੇ ਬਾਈ ਜੀ ਉਹਨਾਂ ਦਾ ਨਾਂ ਵਿਜੇ ਸਪੇਅਰ ਪਾਰਟਸ ਵਾਲੇ ਦੇ ਨਾਲ ਮਸ਼ਹੂਰ ਨੇ, ਇੱਥੇ ਟਰੱਕਾਂ ਦਾ ਸਮਾਨ ਵੀ ਇਹਨਾਂ ਦੇ ਹੈਗਾ। ਆਹ ਕੀ ਆ?
ਕਾਪੀ ਆ ਜੀ 64 ਮਾਡਲ ਦੀ।
ਇਹ ਕਾਪੀ ਆ ਜੀ।
ਆਹ ਟਰੱਕ ਦੀ ਨਾਲ ਹੀ ਕਾਪੀ ਰੱਖੀ।
ਨਾਲ ਦੀ ਕਾਪੀ ਹੈ ਜੀ, ਹੁਣ ਤੱਕ ਆਪਾਂ ਟੈਕਸ ਭਰਦੇ ਰਹੇ ਹਾਂ ਜੀ ਇਹਦੀ ਕਾਪੀ।
ਕਾਪੀ
ਲੈ ਠੀਕ ਆ ਵੀ ਗੱਲ। ਤੇ ਬਾਈ ਨਾਲੇ ਕਹਿੰਦੇ 15 ਸਾਲ ਪੁਰਾਣੀ ਗੱਡੀ ਚੱਲਦੀ ਨਹੀਂ, ਤੇ ਇਹ ਕਿਵੇਂ ਫਿਰ?
ਆ ਵੇਖੋ ਜੀ, ਹੁਣ ਪਰਮਿਟ ਵੀ ਦੇਈ ਜਾਂਦੇ ਆ ਸਾਰਾ ਕੁਝ।
PNQ 1533 number ਆ ਗੱਡੀ ਦਾ ਰਜਿਸਟ੍ਰੇਸ਼ਨ ਹੈ ਨਾ।
ਹਾਂਜੀ,
ਤੇ ਸਾਰਾ ਦੇਖੋ ਕਾਪੀਆਂ ਕੂਪੀਆਂ ਸਾਂਭ ਕੇ ਰੱਖੀਆਂ, ਰੀਝਾਂ ਬੜੀ ਯਾਰ ਤੁਹਾਡੀ ਸਾਂਭੀ ਹੋਈ ਆ। ਨਹੀਂ ਤਾਂ ਕਈਆਂ ਦਾ ਕਾਗਜ਼ ਨਹੀਂ ਮਿਲਦੇ, ਕਿੱਥੇ ਆ ਕਿੱਥੇ ਨਹੀਂ।
ਹਾਂਜੀ, ਹੁਣ
ਗੱਡੀ ਦੇ ਨਾਲ ਹੀ ਸਾਂਭੀ ਵੀ ਹੈ ਜੀ,
ਤਾਂ ਆਧਾਰ ਕਾਰਡ ਨਹੀਂ।
ਆਹ ਦੇਖੋ ਸਾਰੇ ਰਿਕਾਰਡ, ਸਾਰੇ ਟੈਕਸ ਟੂਕਸ ਭਰੇ ਹੋਏ ਆ।
ਸਾਰੇ ਟੈਕਸ ਭਰੇ ਹੋਏ ਜੀ ਬਕਾਇਦਾ।
ਤੇ ਉਦੋਂ ਫਿਰ ਟੈਕਸ ਟੂਕਸ ਬਾਹਲਾ ਹੁੰਦਾ ਸੀ ਕਿ ਕਿਵੇਂ ਹੁੰਦਾ ਸੀ?
550 ਰੁਪਈਆ ਸੀ ਜੀ ਦੋਨੇ ਕੋਲ, ਗੁੱਟਸ ਦਾ ਇੱਕ ਦੂਜਾ।
ਹਾਂਜੀ।
ਗੁੱਡਸ ਕੈਰੀਅਰ ਟੈਕਸ ਜੀ 550 ਰੁਪਇਆ ਹੁੰਦਾ ਸੀ ਜੀ ਉਦੋਂ, ਬਚਤ ਸੀ ਜੀ, ਭਰਨਾ ਔਖਾ ਨਹੀਂ ਲੱਗਦਾ ਸੀ ਜੀ।
ਹੂੰ ਹੂੰ
ਹੁਣ ਬਚਤ ਨਹੀਂ, ਟੈਕਸਾਂ 'ਚ ਹੀ ਪੂਰੇ ਹੁੰਦੇ ਆ ਪੈਸੇ, ਤੇਲ, ਟੂਲ ਟੈਕਸ ਜੀ।
ਹੂੰ
ਗੱਡੀ ਇਹੀ ਪੂਰੇ ਕਰਦੀ ਆ, ਬਾਕੀ ਤਾਂ ਘਰੋਂ ਹੀ ਜਾਂਦਾ ਜੀ ਸਾਰਾ ਕੁਝ।
ਸਾਰਾ ਜਾਂਦਾ, ਔਖਾ ਕੰਮ ਹੋ ਗਿਆ ਨਾ ਹੁਣ।
ਔਖਾ ਹੋ ਗਿਆ ਹੁਣ। ਉਦੋਂ ਕਾਂਢਲੇ ਨੂੰ 140 ਰੁਪਏ ਜਾਂਦੇ ਸੀ ਇਹਨਾਂ ਤੇ।
ਤੇ ਅੱਜ
ਅੱਛਾ।
ਤੇ ਤੇਲ ਉਦੋਂ 15-16 ਰੁਪਏ ਲੀਟਰ ਸੀ
110 ਆ ਜੀ
ਹੂੰ
ਤੇ ਹੁਣ ਤੇਲ 100 ਰੁਪਏ ਲੀਟਰ ਆ, ਭਾੜਾ ਵੀ 140 ਆ।
ਹੂੰ ਗੱਲ ਵੱਧ ਗਈ ਹੁਣ ਹਨਾ, ਕਿੱਥੇ ਜਾ ਵੜਿਆ ਤੇ ਬਚਣਾ ਕੀ ਕੀ ਆ ਹੁਣ ਬਈ, ਟ੍ਰੇਨਾਂ ਟਾਇਰ ਉੱਡ ਜਾਂਦੇ ਆ ਹਨਾ, ਰਾਹ 'ਚ ਬੁਰੇ ਹਾਲ।
ਵੱਧ ਗਈ। ਤੇਲ ਕਿੱਥੇ ਜਾ ਵੜਿਆ ਜੀ? ਪਤਾ ਨਹੀਂ ਵੱਜਦਾ ਬਾਈ।
ਤੇ ਕਾਂਢ ਲਿਓ ਕੀ ਬੰਦਰਗਾਹ ਤੋਂ ਕੀ ਲਿਆਉਂਦੇ ਸੀ ਫਿਰ?
ਉੱਥੋਂ ਬਾਅਦ ਲੋਹਾ,
ਲੋਹਾ ਆਉਂਦਾ ਸੀ।
ਸਕ੍ਰੈਪ ਲੋਹਾ,
ਕੋਲਾ, ਸਕ੍ਰੈਪ,
ਸਕ੍ਰੈਪ ਲੋਹਾ।
ਲੰਘ ਤੋਂ ਜੀ,
ਲੱਕੜ, ਸਾਰਾ
ਹੂੰ
ਖਾਦ ਆ, DAP ਖਾਦ ਉਧਰ ਹੀ ਆਉਂਦੀ।
ਕੁਛ ਕਾਂਢਲੇ ਦੀ।
DAP ਖਾਦ ਹੋ ਗਈ,
ਲੂਣ ਆਉਂਦਾ ਸੀ ਜੀ ਉਧਰ।
ਜਿੰਨਾ ਵੀ ਇੰਡੀਆ ਦਾ ਚੱਲਦਾ ਸਾਰਾ ਕੁਛ ਕਾਂਢਲੇ ਬੰਦਰਗਾਹ ਤੋਂ ਹੀ ਚੱਲਦਾ,
ਲੂਣ।
ਗੁਜਰਾਤ
ਹੂੰ ਹੂੰ ਠੀਕ ਆ, ਠੀਕ ਆ।
ਜਾਮਨਗਰੋਂ ਚੱਲਦਾ, ਉੱਥੋਂ ਹੀ ਉਹਦਾ ਰਿਸਪੋਰਟ ਹੁੰਦਾ ਮਾਲ।
ਸੋ ਬਾਈ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਮਾਂ ਦਿੱਤਾ। ਤੇ ਆਹ ਸੀ ਬਈ ਗੱਡੀ ਪੁਰਾਣੀ ਤੇ ਕੁਝ ਬਾਈਆਂ ਨਾਲ ਗੱਲਾਂ ਬਾਤਾਂ। ਕੋਈ ਆਖਰ ਤੇ?
ਅੱਜ ਵੀ ਨਵੀਂ ਵੀ ਬਾਬੂ ਕੋਲ ਹੀ ਆ, 21 ਮਾਡਲ, ਹੋਰ ਕਿਸੇ ਕੋਲੇ ਨਹੀਂ।
ਅੱਛਾ,
ਪੁਰਾਣੀ ਵੀ ਆਪਣੇ ਕੋਲ।
ਅੱਜ ਨਵੀਂ ਵੀ ਇਹ ਕਢਾ ਕੇ ਲਿਆ ਤੇ ਪੁਰਾਣੀ ਵੀ ਇਹਦੇ ਕੋਲੇ।
ਸਭ ਤੋਂ ਪੁਰਾਣੀ ਵੀ ਇੱਥੇ ਹੀ ਆ, ਇੱਧਰ ਹੀ ਖਜ਼ਾਨਾ ਪਿਆ ਵਾ,
ਹਾਂ, ਤੇ ਨਵੀਂ ਵੀ ਇਹਨਾਂ ਕੋਲ ਹੀ ਆ,
ਹਾਂਜੀ, ਤੇ ਨਵੀਂ ਵੀ ਅੱਜ ਹੀ।
ਨਵੀਂ ਵੀ ਇਹਨਾਂ ਕੋਲ ਹੀ ਆ।
ਜਿਹੜੀ ਅੱਜ ਨਵੀਂ ਆਈ ਹੈ 21 ਮਾਡਲ।
ਕੀ ਮਾਡਲ ਹੈ
ਤੇ ਕੋਈ ਆਖਰ ਤੇ ਕੁਝ ਕਹਿਣਾ ਚਾਹੁੰਦੇ ਹੋਵੋ, ਕੋਈ ਗੁਣ ਜਾਂ ਕੋਈ ਬੰਦਿਆਂ ਨੂੰ ਆ ਕੁਛ ਰਹਿ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਆ ਸਾਡੇ ਜੀ, ਠੀਕ ਹੈ ਜੀ।
ਹਾਂ, ਨਹੀਂ ਨਹੀਂ, ਮਸਲਾ ਹੀ ਕੋਈ ਨਹੀਂ ਜੀ।
ਤੇ ਤੁਹਾਡੀਆਂ ਬਹੁਤ ਵੀਡੀਓ ਦੇਖਦੇ ਆ ਜੀ, ਦੂਰ ਤੱਕ ਤੁਸੀਂ ਜਾਂਦੇ ਆ, ਦੇਖਦੇ ਆ,
ਬਾਕੀ ਕਾ ਸਰਕਾਰ ਨੂੰ ਬੇਨਤੀ ਹੈ।
ਧੰਨਵਾਦ ਭਰਾ, ਜਿਉਂਦੇ ਰਹੋ।
ਵੀਡੀਓ ਬਣਾਉਂਦੇ ਆ। Harbhej Sidhu ਦੇ ਨਾਂ ਤੇ ਸਾਰਾ ਪੇਜ ਤੁਸੀਂ ਫੋਲੋ ਕਰੋ, ਦੇਖੋ ਵਿਰਾਸਤ ਜੇ ਕੋਈ ਸਾਂਭਦਾ, ਕੋਈ ਦਿਖਾਉਂਦਾ ਨੇੜੇ ਤੇੜੇ, ਇਹਨਾਂ ਦਾ ਪੇਜ ਫੋਲੋ ਕਰੋ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਆਇਆਂ ਦਾ, ਜੀ ਆਇਆਂ ਨੂੰ।
ਧੰਨਵਾਦ ਵੀਰੇ।
ਵੀ ਵਿਰਾਸਤਾਂ ਜੇ ਸਾਂਭੀਆਂ ਜਾਣੀਆਂ ਸਾਂਭ ਲਓ, ਇਹ ਖਤਮ ਹੋ ਰਹੀਆਂ, ਹੋ ਜਾਣੀਆਂ।
ਇਹ ਬਾਈ ਜਾਂਦਾ ਸਾਰੇ ਰਾਜਸਥਾਨ ਚ, ਕਿਲੇ ਕੋਲੇ ਸਾਰੇ ਬਾਈ ਕੋਲੋਂ ਦੇਖ ਸਕਦੇ।
<laughs> ਮਿਹਰਬਾਨੀ, ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ। ਇਹ ਅਸਲ 'ਚ ਕੀ ਹੈ ਨਾ, ਜੋ ਤੁਹਾਡੇ ਵਰਗੇ ਲੋਕ ਜੁੜਦੇ ਆ ਤਾਂ ਸਾਨੂੰ ਵੀ ਹੌਸਲਾ ਹੋ ਜਾਂਦਾ, ਯਾਰ ਬੰਦੇ ਚੰਗੇ ਆ, ਸਾਂਭੀਆਂ ਹੋਈਆਂ ਚੀਜ਼ਾਂ। ਨਹੀਂ ਤਾਂ ਇਹਨੂੰ ਕਬਾੜ ਕਰਕੇ ਖੜਾਇਆ ਹੁੰਦਾ ਤਾਂ ਕਿਹਨੇ ਪੁੱਛਣਾ ਸੀ? ਫਿਰ ਵੀ ਕਿਹੜਾ ਕਿਸੇ ਨੇ ਕਹਿ ਦੇਣਾ ਸੀ ਤੁਹਾਨੂੰ।
ਉੱਚੇ ਮਾਡਲ ਗਏ ਜੀ 2-2000।
ਹਾਂ,
2000 ਮਾਡਲ ਕਬਾੜ
ਖਤਮ ਹੋ ਗਈਆਂ, ਹੋ ਵੀ ਰਹੀਆਂ ਜੀ।
ਹਾਂ,
ਪੁਰਾਣਾ ਲੋਹਾ ਬਰ ਵੀ ਦਿੰਦਾ ਜੇ ਇਹਨੂੰ ਸਾਂਭੋਗੇ ਤਾਂ।
ਹੂੰ, ਸਹੀ ਗੱਲ ਆ।
ਕਬਾੜ ਤਾਂ ਇਹਨਾਂ ਨੇ ਆਖਰ ਨੂੰ ਜੰਗਾਲ ਲੱਗ ਕੇ ਖਤਮ, ਚੀਜ਼ ਜਿਹੜੀ ਬਣੀ ਆ ਉਹਨੇ ਖਤਮ ਹੋ ਜਾਣਾ, ਜੇ ਸਾਂਭੇ ਤੇ ਸਾਂਭੀ ਜਾਣੀ ਆ ਜੀ।
ਸਾਂਭੀ ਜਾਣੀ ਆ, ਰੰਗ ਰੁੰਗ ਟਾਈਮ ਤੇ ਹੁੰਦਾ ਰਵੇ ਹਨਾ, ਤੇ ਸੌਖਾ ਹੋ ਜਾਂਦਾ। ਤੇ ਇਹ ਮਤਲਬ ਇਹ ਕਿੰਨੇ ਆ ਗਈ, 6 ਟਾਇਰੀ ਆਉਂਦੀ ਹੈ?
6 ਟਾਇਰੀ ਜੀ।
6 ਟਾਇਰੀ ਆ ਗਈ ਹੈ ਨਾ ਇਹ।
ਪਹਿਲੀ ਗੱਡੀ ਆ ਜੀ ਇਹ।
ਪਹਿਲੀ ਗੱਡੀ ਪਹਿਲੀਆਂ 'ਚ ਹੀ ਆ ਗਈ ਇਹ ਹੈ ਨਾ?
ਪਹਿਲੀ ਗੱਡੀ 6 ਟਾਇਰੀ ਆ।
ਠੀਕ ਆ। ਤੇ ਬਾਈ ਜੀ ਡਰਾਈਵਰਾਂ ਲਈ ਕੁਛ ਕਹਿਣਾ ਚਾਹੁੰਦੇ ਹੋਵੋਗੇ ਤੁਸੀਂ, ਕਹੋ ਆਖਰ ਤੇ।
ਕਹਿਣਾ ਤਾਂ ਅਸੀਂ ਇਹੀ ਚਾਹੁੰਦੇ ਆ ਬਾਈ, ਆਉਣ ਵਾਲੀ ਜਿਹੜੀ ਇਲੈਕਸ਼ਨ ਹੋਣਾ 6 ਮਹੀਨਿਆਂ 'ਚ, ਜਿਹੜੀ ਵੀ ਪਾਰਟੀ ਸਾਡੀ ਬਾਂਹ ਫੜੂਗੀ, ਵੀ ਜਿਹੜੀ ਕਹੂ ਵੀ ਯੂਨੀਅਨ ਅਸੀਂ ਰਜਿਸਟਰਡ ਕਰਾਵਾਂਗੇ, ਤੇ ਉਹਦੀ ਅਸੀਂ ਸਪੋਰਟ ਕਰਨੀ ਆ।
ਹਾਂ, ਹਾਂ,
ਅਸੀਂ ਸਾਰੇ ਪੰਜਾਬ ਤੇ ਮਸਲਾ ਹੱਲ ਕਰਾਂਗੇ ਇਹ, ਇਕੱਠੀਆਂ ਹੋ ਕੇ ਅਸੀਂ ਕਿਸੇ ਨੂੰ ਵੋਟ ਕਰਾਂਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਫੇਰ ਹੀ ਵੋਟ ਪਾਉਣੀ। ਉਹ ਤੁਰੇ ਫਿਰੋ ਫਿਰ ਹਾਂ,
ਜਿੱਥੇ ਮਰਜ਼ੀ ਤੁਰੇ ਫਿਰਨ, ਅਸੀਂ ਕਿਸੇ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ।
ਨਹੀਂ, ਠੀਕ ਆ ਗੱਲ।
ਜੋ ਸਾਡਾ ਯੂਨੀਅਨ ਦਾ ਮਸਲਾ ਹੱਲ ਕਰੂਗਾ ਉਹਨੂੰ ਅਸੀਂ ਵੋਟ ਪਾਵਾਂਗੇ।
ਠੀਕ ਆ।
ਸਾਡੇ ਟੈਂਡਰ ਸਾਡੇ ਯੂਨੀਅਨ ਦੇ ਨਾਂ ਹੋਣ, ਕਿਤੇ ਪ੍ਰਾਈਵੇਟ ਬੰਦੇ ਦੇ ਨਾਂ।
ਲੀਡਰ ਤਾਂ ਖਾ ਕੇ ਘਰੇ ਬਹਿ ਜਾਂਦੇ, ਗੱਡੀਆਂ ਵਾਲੇ ਤਾਂ ਬਸ ਕੱਲੇ ਤੇਲ ਤੇ ਢੋਈ ਜਾਂਦੇ, ਕੋਈ ਬਚਤ ਨਹੀਂ ਇਹਨਾਂ ਨੂੰ ਜੀ।
ਜੇ ਮਾੜੇ ਪ੍ਰਬੰਧ ਰਹੇ ਜੀ, ਨਵੀਆਂ ਗੱਡੀਆਂ ਵੀ ਇੱਕ ਵਿਰਾਸਤ ਬਣ ਜਾਣਗੀਆਂ ਜੀ। 21 21 ਮਾਡਲ ਵੀ ਗੱਡੀਆਂ ਵਿਰਾਸਤ ਹੋ ਜਾਣਗੀਆਂ, ਇਹ ਘਰਾਂ 'ਚ ਖੜ ਜਾਣਗੀਆਂ ਜੀ। ਤੇਲ ਮਹਿੰਗਾ ਹੋਈ ਜਾਂਦਾ, ਟੂਲ ਮਹਿੰਗੇ ਹੋ ਗਏ ਆ ਸਾਰਾ ਕੁਝ ਖਰਚੇ ਮੂਲੋਂ ਜ਼ਿਆਦਾ ਵੱਧ ਗਏ ਆ।
ਜੀ,
ਨਵੀਆਂ ਗੱਡੀਆਂ ਨੇ ਵਿਰਾਸਤ ਬਣ ਜਾਣਾ, ਪੁਰਾਣੀਆਂ ਤਾਂ ਬਣ ਹੀ ਗਈਆਂ ਜੀ।
ਜੀ ਬਿਲਕੁਲ ਸਹੀ ਗੱਲ ਆ ਤੁਹਾਡੀ। ਜਦੋਂ
ਮਾੜੇ ਪ੍ਰਬੰਧ ਇੰਨੇ ਕੁ ਮਾੜੇ ਪ੍ਰਬੰਧ ਆ, ਕਿਸੇ ਸਰਕਾਰ ਨੇ ਅੱਜ ਤੱਕ ਟਰਾਂਸਪੋਰਟ ਦਾ ਸੋਚਿਆ ਹੀ ਨਹੀਂ ਜੀ।
ਸਹੀ ਹੈ, ਸਹੀ ਗੱਲ।
ਕੋਈ ਏਜੰਡੇ ਦੇ ਵਿੱਚ ਇੱਕ ਟਰਾਂਸਪੋਰਟ ਤਾਂ ਇੱਕ ਉਹਨੂੰ ਮਹਿਕਮਾ ਨਹੀਂ ਕਹਿੰਦੇ ਟਰਾਂਸਪੋਰਟ ਨੂੰ। ਜਦੋਂ ਵਧਾਉਣਾ ਏ ਵਧਾ ਦਿਓ, ਤੇਲ ਵਧਾ ਦਿਓ ਜੀ, ਇਹ ਟੈਕਸ ਵਧਾ ਦਿਓ ਜੀ, ਇਹ ਟੂਲ ਨਵੇਂ ਲਾ ਦਿਓ ਜੀ, ਇਹ ਸੜਕੀ ਆਵਾਜਾਈ ਆ, ਇਹਨਾਂ ਦੇ ਥਾਂ ਥਾਂ ਇਹਨਾਂ ਨੂੰ ਆਹ ਖਰਚੇ ਪਾ ਦਿਓ, ਆਰਟੀਓ ਡੀਟੀਓ ਦੇ ਇੰਨੇ ਖਰਚੇ ਵੱਧ ਗਏ ਜੀ। ਜੇ ਆਪਾਂ 5000 ਜੇਬ 'ਚ ਪਾਉਂਦੇ ਆ ਗੱਡੀ ਤਾਂ ਤੁਰਦੀ ਆ, ਨਹੀਂ ਤਾਂ ਆਨਲਾਈਨ ਟੈਕਸ ਕੱਟ ਚਲਾਨ ਕੱਟ ਕੇ ਤੋਰ ਦਿੰਦੇ ਆ ਜੀ ਵੀ ਕਟਾ ਲਓ ਭਾਈ।
ਔਖਾ ਹੋ ਗਿਆ ਯਾਰ ਥਾਂ ਥਾਂ।
ਮਾਲ ਵੀ ਅਗਲਾ ਲੈ ਕੇ ਆਉਂਦਾ, ਉਹ ਵੀ ਕਹਿ ਦਿੰਦਾ
ਸਰਕਾਰ ਨੂੰ ਚਾਹੀਦਾ ਤੇ ਜੇ ਬਾਂਹ ਫੜੂਗੀ ਤਾਂ ਦੁਨੀਆ ਨਾਲ ਲੋਕ ਬਚੇ ਰਹਿਣਗੇ, ਤੇ ਨਹੀਂ ਖਤਮ ਆ,
ਨਹੀਂ ਤਾਂ ਖਤਮ ਆਖਰੀ ਸਾਹਾਂ ਤੇ ਆ, ਤੇ ਸੋ ਦਰਸ਼ਕੋ ਧੰਨਵਾਦ ਤੁਹਾਡਾ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ।
ਆਖਰੀ ਸਾਹਾਂ ਤੇ ਆ।
ਮਿਹਰਬਾਨੀ, ਧੰਨਵਾਦ, ਧੰਨਵਾਦ।